ਮੈਂ ਕੀ ਚਾਹੁੰਦਾ, ਮੇਰਾ ਪਰਿਵਾਰ ਔਰ ਮੇਰੇ ਯਾਰ ਸੱਜਣ ਜਿੰਨੇ ਮੇਰੇ ਭਾਜੀ ਦੇ ਭਰਾ ਬਣੇ ਆ, ਸਰਪੰਚ ਜਾਂ ਮੈਂਬਰ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਜਾਂ ਕਾਫੀ ਜਿੰਨੇ ਵੀ ਸਾਡੇ ਲੀਡਰ ਭੈਣ ਭਰਾ, ਵੀ ਐਤਕੀ ਯਾਰ ਅਸੀਂ ਵੋਟਾਂ ਨਹੀਂ ਪਾਉਣੀਆਂ, ਅਸੀਂ ਆਪਣੇ ਆਪ ਨੂੰ ਵੋਟਾਂ ਪਾਉਣੀਆਂ ਤੇ ਐਤਕੀ ਤੁਸੀਂ ਆਪਣੀ ਦਾਅਵੇਦਾਰੀ ਪੇਸ਼ ਕਰੋ। ਸਰਪੰਚ ਤੇ ਮੈਂ ਖੁਦ ਵੀ, ਮੇਰੀ ਭਾਬੀ ਜੀ ਸਰਪੰਚ ਨੇ, ਮੇਰੇ ਵੱਡੇ ਵੀਰ ਦੇ ਵਾਈਫ ਦੇ, ਜਿਹੜੀਆਂ ਦੋ ਅਸੀਂ ਵੱਡੀਆਂ, ਝਬਾਲ ਦੀ ਇੱਕ ਸਰਪੰਚੀ ਸਾਡੇ ਕੋਲ ਆ, ਇੱਕ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ।
ਜੀ ਜੀ।
ਮੈਂ ਉਹ ਸਰਪੰਚੀਆਂ ਨੂੰ ਇੱਕ ਸਾਈਡ ਤੇ ਕਰਕੇ ਇਹ ਗੱਲ ਕਹਿਣਾ ਵੀ ਸਾਨੂੰ 30-40 ਸਾਲ ਤੋਂ ਅਸੀਂ ਭਾਜੀ ਵੇਖੋ, ਅਸੀਂ ਸਰਪੰਚ ਵੀ ਬਣਦੇ ਆਉਂਦੇ, ਸਾਡਾ ਧੜਾ ਸਰਪੰਚ ਬਣਦਾ ਆਉਂਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦੇ ਆਉਂਦੇ ਆ, ਬਲਾਕ ਸੰਮਤੀ, ਐਮਐਲਏ ਬਣਾਏ ਆ, ਐਮਪੀ ਬਣਾਏ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣਾਏ। ਵੇਖੋ, ਹਰ ਧਰਮ ਦਾ ਹੀ ਸਤਿਕਾਰ ਕਰਨ ਵਾਲੇ ਆ।
ਇਸ ਵਕਤ ਮੌਜੂਦ ਹਾਂ ਝਬਾਲ ਦੇ ਵਿੱਚ ਤੇ ਸਾਡੇ ਨਾਲ ਮੋਨੂ ਚੀਮਾ ਜੀ ਮੌਜੂਦ ਨੇ, ਕਿਉਂਕਿ ਬੜੇ ਚਰਚਾ ਦਾ ਵਿਸ਼ਾ, ਇੱਕ ਅਖਬਾਰਾਂ ਦੀਆਂ ਸੁਰਖੀਆਂ ਬਣੀ ਖਬਰ ਵੀ ਜਿਹੜੀ ਹੈ ਉਹ ਸਾਹਮਣੇ ਆਈ, ਜਿਸ ਦੇ ਵਿੱਚ ਉਹਨਾਂ ਨੇ ਐਮਐਲਏ ਦੀ ਟਿਕਟ ਦੀ ਦਾਅਵੇਦਾਰੀ ਜਿਹੜੀ ਹੈ ਉਹ ਠੋਕੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਤੇ ਉਹਨਾਂ ਦੀ ਸਪੋਰਟ ਦੇ ਨਾਲ ਵੱਖ-ਵੱਖ ਸਰਕਾਰਾਂ ਦੇ ਸਮੇਂ ਐਮਐਲਏ ਹਲਕਾ ਤਰਨਤਾਰਨ ਤੋਂ ਬਣਦੇ ਰਹੇ। ਜੀ ਹਾਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤਰਨਤਾਰਨ ਹਲਕੇ ਦੀ ਇਹ ਜਿਹੜੀ ਸੀਟ ਉਸ ਨੂੰ ਖਾਲੀ ਐਲਾਨਿਆ ਗਿਆ ਤੇ ਉਸ ਤੋਂ ਬਾਅਦ ਚਾਹਵਾਨ ਵੀ ਜਿਹੜੇ ਨੇ ਉਹ ਆਪਣੀ ਦਾਅਵੇਦਾਰੀ ਪੇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਸਭ ਤੋਂ ਮੋਹਰਿਆਂ 'ਚ ਜਿਨ੍ਹਾਂ ਦਾ ਨਾਮ ਆਉਂਦਾ, ਉਹਨਾਂ ਦੇ ਵਿੱਚ ਇੱਕ ਨਾਮ ਮੋਨੂ ਚੀਮਾ ਜੀ ਦਾ ਵੀ ਆਉਂਦਾ ਤੇ ਗੱਲਬਾਤ ਕਰਦੇ ਹਾਂ ਕਿ ਕਿਵੇਂ ਵੇਖਦੇ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਦਲਜੀਤ ਜੀ, ਤੁਸੀਂ ਆਏ ਜੀ ਸਾਡੇ ਅੱਜ ਦਫ਼ਤਰ 'ਚ।
ਜੀ, ਜੀ।
ਬਹੁਤ ਬਹੁਤ ਜੀ ਆਇਆਂ ਨੂੰ ਜੀ।
ਕਿਵੇਂ ਵੇਖਦੇ ਹੋ, ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਉਸ ਦੇ ਬਾਰੇ ਦੱਸਿਆ ਜਾਵੇ।
ਵੇਖੋ ਜੀ, ਮੈਂ ਦਾਅਵੇਦਾਰੀ ਮੈਂ ਆਪਣੀ ਬਾਅਦ ਚ ਪੇਸ਼ ਕੀਤੀ ਆ। ਪਹਿਲਾਂ ਤੇ ਮੈਂ ਬਹੁਤ ਮਾੜੀ ਗੱਲ ਸਮਝਦਾ ਵੀ ਸਾਡੇ ਇੱਥੋਂ ਹਲਕੇ ਤੋਂ ਜਿਹੜੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਸਾਡੀ ਪਾਰਟੀ ਦੇ ਨੁਮਾਇੰਦਗੀ ਕਰਦੇ ਸੀ, ਉਹ ਚਲੇ ਗਏ ਦੁਨੀਆ ਤੋਂ, ਬਹੁਤ ਮਾੜੀ ਗੱਲ ਹੋਈ ਹੈ। ਉਸ ਤੋਂ ਬਾਅਦ ਜਿਹੜੀ ਸਿਆਸਤ ਕਰਨੀ ਲੋਕਾਂ ਨੇ ਸ਼ੁਰੂ ਕਰਤੀ ਵੀ ਅਜੇ ਭੋਗ ਵੀ ਪਿਆ ਨਹੀਂ ਸੀ ਤੇ ਅਜੇ ਅਖੰਡ ਪਾਠ ਵੀ ਨਹੀਂ ਰਖਾਇਆ ਸੀ ਤੇ ਆਪੋ ਆਪਣੀਆਂ ਫੋਟੋਆਂ ਲਾ ਕੇ ਤੇ ਮਿੰਟੋ ਮਿੰਟੀ ਕਹਿ ਤਾ ਜੀ ਮੈਂ ਦਾਅਵੇਦਾਰ ਹਾਂ ਜਾਂ ਇਹਨਾਂ ਨੂੰ ਟਿਕਟ ਮਿਲ ਸਕਦੀ ਆ। ਮੈਂ ਤਾਂ ਇਹ ਖਬਰ ਲਵਾਈ ਸੀ ਵੀ ਮੇਰੀ ਗੱਲ ਤੁਹਾਡੇ ਸਾਰੇ ਭੈਣ ਭਰਾਵਾਂ 'ਚ ਵੀ ਜਾਵੇ ਔਰ ਸਾਡੇ ਉੱਪਰ ਲੀਡਰਾਂ ਤੋਂ ਵੀ ਪਹੁੰਚੇ ਵੀ ਸਭ ਤੋਂ ਪਹਿਲੀ ਗੱਲ ਸਾਨੂੰ ਹਮਦਰਦੀ ਕਰਨ ਦੀ ਲੋੜ ਹੈ। ਅੱਜ ਜਿਨ੍ਹਾਂ ਦਾ ਪਰਿਵਾਰ ਦਾ ਜੀਅ ਚਲੇ ਜਾਣਾ ਨਾ, ਉਹ ਮੈਨੂੰ ਪੁੱਛ ਕੇ ਵੇਖੋ ਵੀ ਕੀ ਘਾਟਾ ਵਾ।
ਜੀ ਜੀ।
ਕਿਉਂਕਿ ਮੇਰਾ ਭਰਾ ਵੀ ਇਸ ਦੁਨੀਆ ਤੋਂ ਚਲੇ ਗਿਆ ਔਰ ਮੈਂ ਚਾਹੁੰਦਾ ਹਾਂ ਵੀ ਉਹਨਾਂ ਦੇ ਹੀ ਪਰਿਵਾਰ ਨੂੰ ਟਿਕਟ ਮਿਲੇ। ਸਰਦਾਰ ਕਸ਼ਮੀਰ ਸਿੰਘ ਜੀ ਦੇ ਵਾਈਫ ਜਿਹੜੇ ਹੁੰਦਲ ਸਾਹਿਬ ਨੇ, ਉਹਨਾਂ ਨੂੰ ਮਿਲੇ, ਬਹੁਤ ਵਧੀਆ ਲੇਡੀਜ਼ ਨੇ ਔਰ ਉਹ ਕੰਮ ਕਰਦੇ ਰਹੇ ਨਾਲ ਐਮਐਲਏ ਸਾਹਿਬ ਦੇ ਨਾਲ, ਵੀ ਉਹਨਾਂ ਨੂੰ ਮਿਲੇ, ਕੋਈ ਗੱਲ ਨਹੀਂ ਆ। ਪਰ ਜਦੋਂ ਇਹ ਅਖਬਾਰਾਂ ਦੀ ਮੈਨੂੰ ਗੱਲ ਮੈਨੂੰ ਚੰਗੀ ਨਹੀਂ ਲੱਗੀ ਥੋੜ੍ਹੀ ਜਿਹੀ ਵੀ ਨਹੀਂ ਯਾਰ, ਇੱਕ ਇਹ ਉਡੀਕਦੇ ਸੀ, ਇਹਦਾ ਮਤਲਬ ਵੀ ਡਾਕਟਰ ਸਾਹਿਬ ਦੁਨੀਆ ਤੋਂ ਚਲੇ ਜਾਣ ਤੇ ਬਾਅਦ ਵਿੱਚ ਅਸੀਂ ਆਪੋ ਆਪਣੀਆਂ ਜਿਹੜੀਆਂ ਕੁਰਸੀਆਂ ਤੇ ਆ ਕੇ ਕਹੀਏ ਵੀ ਸਾਨੂੰ ਬਹਾ ਦਿਓ, ਸਾਨੂੰ ਬਹਾ ਦਿਓ। ਵੇਖੋ, ਬੜੀ ਵੱਡੀ ਇਹ ਘੋਲ ਹੁੰਦਾ, ਛੋਟਾ ਘੋਲ ਨਹੀਂ ਹੈ। ਸਾਨੂੰ 30-40 ਸਾਲ ਤੋਂ ਸੇਵਾ ਕਰਦਿਆਂ ਨੂੰ ਹੋ ਗਿਆ ਵਾ ਇਸ ਹਲਕੇ ਦੀ। ਤੇ ਮੈਂ ਵੀ ਫਿਰ ਚਾਹੁੰਦਾ ਹਾਂ, ਮੈਂ ਫਿਰ ਤਾਂ ਇਹ ਗੱਲ ਨੂੰ ਥੋੜ੍ਹਾ ਜਿਹਾ ਕੀਤਾ। ਹਾਂਜੀ।
ਹਲਕਾ ਤਰਨਤਾਰਨ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਬਣੇ ਵੇਲੇ ਜਿਹੜਾ ਇੱਕ ਝਬਾਲ ਏਰੀਏ ਦੀ ਜਿਹੜੀ ਵੋਟ ਬੈਂਕ ਆ, ਇਹ ਬੜੀ ਮਾਇਨੇ ਰੱਖਦੀ ਰਹੀ ਹੈ। ਇੱਧਰ ਦੇ ਜਿੰਨੇ ਵੀ ਹਲਕੇ ਤਰਨਤਾਰਨ ਦੇ ਨਾਲ ਲੱਗਦੇ ਪਿੰਡਾਂ ਦੀ ਵੋਟ ਬੜੀ ਮਾਇਨੇ ਰੱਖਦੀ ਰਹੀ ਹੈ ਔਰ ਉਹ ਪੈਂਦੀ ਰਹੀ ਹੈ ਜੀ ਤੁਹਾਡੇ ਮੂੰਹ ਨੂੰ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਕਿੰਨੇ ਸਰਪੰਚ ਇਸ ਵਕਤ ਨਾਲ ਨੇ, ਕਿਸ ਤਰੀਕੇ ਦੀ ਜਿਹੜੀ ਹੈ ਜਿਮਨੀ ਚੋਣ ਦੇ ਵਿੱਚ ਫਿਰ ਜਿਹੜੀ ਹੈ ਉਹ ਨਤੀਜੇ ਵੀ ਵੇਖਣ ਨੂੰ ਮਿਲ ਸਕਦੇ ਨੇ, ਅਤੇ ਇੱਧਰ ਦੇ ਵਿਕਾਸ ਦੀ ਗੱਲ ਵੀ ਜ਼ਰੂਰ ਦੱਸਿਓ ਜੀ।
ਵੇਖੋ ਜੀ, ਇਹ ਕੋਈ ਸਰਪੰਚੀਆਂ ਦੀ ਗੱਲ ਕਰੀਏ, ਵੇਖੋ, ਇੱਕ ਸਰਪੰਚ ਬਣ ਜਾਣਾ ਐਮਐਲਏ ਨਹੀਂ ਬਣਾ ਦਈਦਾ।
ਜੀ ਜੀ।
ਵੇਖੋ, ਕੋਈ ਕਹੀ ਜਾਵੇ ਮੈਂ 100 ਸਰਪੰਚ ਲਈ ਫਿਰਦਾ, ਕੋਈ 30 ਸਰਪੰਚ ਲਈ ਫਿਰਦਾ, 60 ਲਈ ਫਿਰਦਾ, ਗੱਲ ਸਰਪੰਚੀ ਦੀ ਨਹੀਂ ਹੁੰਦੀ, ਗੱਲ ਬੰਦੇ ਦੀ ਹਿੰਮਤ ਦੀ ਹੁੰਦੀ ਆ, ਕਿਹੜਾ ਕੰਮ ਕਰਦਾ, ਕਿਹੜਾ ਨਹੀਂ ਕਰਦਾ। ਮੈਂ ਕਹਿੰਦਾ ਮੇਰੇ ਕੋਲ 100 ਸਰਪੰਚ ਹੈ, ਤੁਸੀਂ ਇਹ ਗੱਲ ਨੂੰ ਬਲੀਵ ਨਹੀਂ ਕਰੋਗੇ, ਕੱਲ੍ਹ ਨੂੰ ਸਰਕਾਰਾਂ ਦੇ ਨਾਲ ਹੀ ਚੱਲਦੇ ਸਾਰੇ ਸਰਪੰਚ ਵੀ। ਮਤਲਬ ਇਹ ਨਹੀਂ ਹੈਗਾ ਵੀ ਅਸੀਂ, ਵੇਖੋ, ਹੈ ਹੀ ਹਿੰਦੂ ਬਰਾਦਰੀ ਦੇ ਖੱਤਰੀ ਹਾਂ, ਪਰ ਅਸੀਂ ਵੇਖੋ ਸਿੱਖ ਧਰਮ ਨੂੰ ਜ਼ਿਆਦਾ ਅਸੀਂ ਪ੍ਰੈਫਰ ਦਿੰਦੇ ਹਾਂ। ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਘਰ ਚੋਂ ਜਾਂਦੇ ਹਾਂ ਔਰ ਸਾਡੇ ਬਾਬਾ ਬੁੱਢਾ ਸਾਹਿਬ ਮੰਨਦੇ ਹਾਂ। ਵੇਖੋ, ਇਹ ਜਿਹੜੀ ਸਰਪੰਚੀਆਂ ਦੇ ਨਹੀਂ ਕਰਕੇ ਮੈਂ ਇਹ ਗੱਲ ਕਹਿ ਰਿਹਾ, ਕਿਸੇ ਕੋਲ ਦੋ ਵੱਧ ਹੋ ਸਕਦੇ, ਕਿਸੇ ਕੋਲ ਦੋ ਘੱਟ ਵੀ ਹੋ ਸਕਦੇ ਆ, ਪਰ ਅਸੀਂ ਆਪਣੀ ਇਹ ਮੈਂ ਗੱਲ ਰੱਖੀ ਸੀ ਵੀ ਡਾਕਟਰ ਕਸ਼ਮੀਰ ਸਿੰਘ ਦੀ ਸੋਹਲ ਦੀ ਵਾਈਫ ਨੂੰ ਇਹਦਾ ਕੈਂਡੀਡੇਟ ਬਣਾਇਆ ਜਾਵੇ। 1.5 ਸਾਲ ਦੀ ਗੱਲ ਹੈ ਯਾਰ, ਕਿਹੜੀ ਗੱਲ ਹੈ, ਫੇਰ ਆਏ ਨਹੀਂ 2027 ਦੇ ਵਿੱਚ, ਉਦੋਂ ਜਿਹੜਾ ਮਰਜ਼ੀ ਉੱਠ ਕੇ ਨੁਮਾਇੰਦਗੀ ਕਹਿ ਦੇ ਵੀ ਮੈਂ ਕਰਨੀ ਹੈ, ਆਪੇ ਜਿਹੜਾ ਮਰਜ਼ੀ ਆ ਕੇ ਕਰ ਲੇ।
ਜਿਹੜੇ ਬਾਕੀ ਉਸੇ ਪਾਰਟੀ ਦੇ ਦਾਅਵੇਦਾਰੀ ਕਰ ਰਹੇ ਨੇ।
ਨਹੀਂ ਨਹੀਂ, ਉਹ ਤੇ ਗੱਲ ਮੈਨੂੰ ਬੜੀ ਮਾੜੀ ਲੱਗੀ ਨਾ ਭਾਜੀ। ਵੇਖੋ, ਸਾਡੀ ਪਾਰਟੀ ਦੇ ਉੱਠ ਕੇ ਉਹਨਾਂ ਨਾਲ ਮਤਲਬ ਅਫਸੋਸ ਕਰਨ ਦੀ ਬਜਾਏ, ਉਹਨਾਂ ਨਾਲ ਖਲੋਣ ਦੀ ਬਜਾਏ, ਤੇ ਅਸੀਂ ਆਪਣੀ ਪਾਰਟੀ ਦੀ ਫੋਟੋਆਂ ਲਾ ਕੇ ਭੇਜਤੀਆਂ ਵੀ ਮੈਨੂੰ ਬਣਾ ਦਿਓ, ਮੈਨੂੰ ਬਣਾ ਦਿਓ। ਕੋਈ 6 ਮਹੀਨੇ ਪਹਿਲਾਂ ਸਾਡੇ ਇੱਥੇ ਆਇਆ, ਕੋਈ ਮਤਲਬ ਉਹਦੀ ਕੋਈ 500 ਵੋਟ ਨਹੀਂ ਆ, 100 ਵੋਟ ਨਹੀਂ, ਉਹ ਵੀ ਕਹਿੰਦਾ ਮੈਂ ਐਮਐਲਏ ਬਣਨਾ। ਕਾਹਦੇ ਐਮਐਲਏ, ਮੈਨੂੰ ਸਮਝ ਨਹੀਂ ਆਉਂਦੀ। ਬੜੀ ਵੱਡਾ ਘੋਲ ਆ। ਵੇਖੋ ਜੀ, ਸਾਨੂੰ 35 ਸਾਲ ਹੋ ਗਏ ਸਿਆਸਤ ਦੇ ਵਿੱਚ, ਇਸ ਵਿੱਚ ਸਾਰੇ ਤਰਨਤਾਰਨ ਹਲਕੇ ਨੂੰ ਅਸੀਂ ਚੰਗੀ ਤਰ੍ਹਾਂ ਖੂਬੀ ਜਾਣਦੇ, ਹਰ ਪਿੰਡ ਨੂੰ, ਕੱਲੇ ਕੱਲੇ ਬੱਚੇ ਨੂੰ ਅਸੀਂ ਜਾਣਦੇ ਹਾਂ। ਤੇ ਅਸੀਂ ਐਮਐਲਏ ਦੀ ਇਲੈਕਸ਼ਨ ਨਹੀਂ ਅਜੇ ਤੱਕ ਲੜੀ। ਹਾਲਾਂਕਿ ਸਾਡੀਆਂ ਵੋਟ ਤੋਂ ਵੀ ਕੋਈ ਪਰਸੈਂਟ ਸਾਡੀ ਘੱਟ ਨਹੀਂ, 25 ਤੋਂ 30 ਹਜ਼ਾਰ ਵੋਟ ਅਸੀਂ ਰੱਖਦੇ ਰਹੇ ਹਾਂ, ਹਮੇਸ਼ਾ ਹੀ ਐਮਐਲਏ ਬਣਾਉਂਦੇ ਰਹੇ ਹਾਂ, ਅਸੀਂ ਕਦੀ ਨਹੀਂ ਕਿਹਾ। ਪਰ ਭਾਜੀ ਨੂੰ ਐਤਕੀ ਪੂਰਨ ਵਿਸ਼ਵਾਸ ਸੀ ਵੀ ਜੇ ਭਾਜੀ ਮੇਰੇ ਨਾ ਜਾਂਦੇ ਦੁਨੀਆ ਤੋਂ ਤੇ ਉਹਨੇ ਐਤਕੀ ਐਮਐਲਏ ਖਲੋਣਾ ਸੀ। ਪਰ ਅਸੀਂ ਕਸ਼ਮੀਰ ਸਿੰਘ ਸੋਹਲ ਹੋਣਾਂ ਨੂੰ ਜਦੋਂ ਬਣਾਤਾ, ਉਹ ਵੀ ਆਡੇ ਸੀ, ਉਹ ਦੁਨੀਆ ਤੋਂ ਚਲੇ ਗਏ ਤੇ ਇਹਦਾ ਮਤਲਬ ਇਹ ਸਾਰੇ ਲੋਕ ਕਹਿਣ ਲੱਗ ਪਏ ਵੀ ਅਸੀਂ ਹੁਣ ਸੀਟਾਂ ਤੇ ਬਹੀਏ। ਬਹਿ ਜਾਣ, ਕੋਈ ਗੱਲ ਨਹੀਂ, ਲੋਕਾਂ ਨੇ ਫਤਵਾ ਦੇਣਾ, ਪਰ ਐਡੀ ਛੇਤੀ ਨਹੀਂ। ਮਤਲਬ ਵੇਖੋ, ਲੋਕਾਂ 'ਚ ਵਿਚਰਨਾ ਪਊਗਾ ਸਾਨੂੰ ਔਰ ਲੋਕਾਂ ਦੇ ਕੰਮ ਕਰਨੇ ਪੈਣਗੇ।
3.5 ਸਾਲਾਂ ਦੇ ਵਿੱਚ, ਕਿਉਂਕਿ ਹਮੇਸ਼ਾ ਹੀ ਜਿਹੜਾ ਉਲਾਂਭਾ ਵੀ ਰਿਹਾ ਤੁਹਾਡੇ ਵੱਲੋਂ ਵੀ ਅਸੀਂ ਜਿਹਨੂੰ ਵੀ ਐਮਐਲਏ ਬਣਾਇਆ, ਨਾ ਤਾਂ ਉਸਨੇ ਬਣਨ ਤੋਂ ਬਾਅਦ ਕੋਈ ਸਾਡੀ ਗੱਲ ਸੁਣੀ, ਨਾ ਹੀ ਸਾਡੇ ਹਲਕੇ ਦਾ, ਇੱਧਰਲੇ ਪਿੰਡਾਂ ਦਾ, ਬਾਰਡਰ ਬੈਲਟ ਦਾ ਕੋਈ ਵਿਕਾਸ ਕੀਤਾ। 3.5 ਸਾਲਾਂ ਦਾ ਕਿਵੇਂ ਵੇਖਦੇ ਹੋ ਜੀ?
ਹਰ ਵਾਰੀ ਵੇਖੋ, ਤਰਨਤਾਰਨ ਸ਼ਹਿਰ ਦਾ ਐਮਐਲਏ ਬਣ ਜਾਂਦਾ ਰਿਹਾ।
ਜੀ ਜੀ।
ਸਾਡੇ ਕੀ ਗੱਲ, ਪਿੰਡਾਂ ਵਾਲੇ ਕੀ ਮਾੜੇ ਆ? ਪਿੰਡਾਂ ਵਾਲੇ ਜਿਤਾ ਕੇ ਭੇਜਦੇ ਆ। ਜੀ। ਔਰ ਪਿੰਡਾਂ ਵਾਲੇ ਦੀ ਵਾਰੀ ਨਹੀਂ ਕਦੀ ਆਈ। ਜੀ। ਤੁਸੀਂ ਵੇਖੋ ਨਾ, ਜੇ ਪਹਿਲਾਂ ਹਰਮੀਕ ਸਿੰਘ ਬਣਿਆ, ਤਿੰਨ ਵਾਰੀ ਬਣ ਗਿਆ ਜੀ, ਉਹ ਕੰਮ ਚੁਆਨੀ ਦਾ ਨਹੀਂ ਕੀਤਾ। ਔਰ ਜੋ ਉਹਨੇ ਕੀਤਾ ਤਰਨਤਾਰਨ ਸ਼ਹਿਰ ਲਈ ਜਾਂ ਪਿੰਡਾਂ ਲਈ ਕੀਤਾ, ਤੁਸੀਂ ਸਾਰੇ ਜਾਣਦੇ, ਮੇਰੇ ਮੂੰਹ ਚੋਂ ਗੱਲ ਨਾ ਇਹ ਕਢਾਓ।
ਤੇ ਸ਼ਹਿਰ ਦਾ ਕੋਈ ਵਿਕਾਸ ਨਹੀਂ ਆ। 100 ਕਰੋੜ ਰੁਪਈਆ ਆਇਆ ਸੀ, ਸਾਰਾ ਹੀ ਖਾ ਗਏ। ਉਸ ਤੋਂ ਬਾਅਦ ਡਾਕਟਰ ਆ ਗਏ ਜੀ ਆਪਣੇ ਅਗਨੀਹੋਤਰੀ ਜੀ, ਉਹਨਾਂ ਨੂੰ ਅਸੀਂ ਬੜੀ ਵੱਡੀ ਲੀਡ ਨਾਲ ਜਿਤਾਇਆ। ਜਿਤਾਇਆ ਤੇ ਇਸੇ ਕਰਕੇ ਵੀ ਚੰਗੇ ਆ। ਬਾਹਰ ਜਿਹੜੇ ਨਾਲ ਉਹਨਾਂ ਦੇ ਛਾਂਗੂ ਮਾਂਗੂ ਸੀ, ਉਹਨਾਂ ਨੇ ਇਹੋ ਜਿਹਾ ਭ੍ਰਿਸ਼ਟਾਚਾਰ ਕੀਤਾ ਤੇ ਜਿਹੜੀ ਕਮੇਟੀ ਘਰ ਦਾ ਸਾਰਾ ਪੈਸਾ ਖਾ ਗਏ। ਬਾਅਦ ਚ ਪੈਸੇ ਜਮ੍ਹਾਂ ਹੋਏ, ਹੁਣ ਪਰਚਾ ਆਇਆ, ਹੋਇਆ ਕਿ ਨਹੀਂ ਹੋਇਆ? ਦੂਸਰਾ ਨੰਬਰ, ਜੇ ਸਾਡੀ ਸਰਕਾਰ ਹੁਣ ਆਈ ਸੀ, ਇਹਨਾਂ ਨੇ ਇੰਨਾ ਕੁ ਖਿਲਾਰਾ ਪਾਇਆ, ਸਾਨੂੰ ਤਾਂ ਕੰਡੇ ਹੀ ਚੁੱਕਦੇ ਆ ਮਸਾਂ ਟਾਈਮ ਲੱਗਾ। ਇੱਕ ਉਹਨਾਂ ਦੀ ਸਿਹਤ ਵੀ ਠੀਕ ਨਾ ਹੋਣ ਕਰਕੇ ਕੁਛ ਵਿਕਾਸ ਘੱਟ ਰਿਹਾ ਹੋਊਗਾ, ਪਰ ਹੁਣ 1.5 ਸਾਲ ਦੇ ਵਿੱਚ ਬੜੇ ਪ੍ਰੋਜੈਕਟ ਆਉਣੇ ਸੀ, ਬੜੇ ਬਣਨੇ ਸੀ, ਬੜਾ ਕੰਮ ਹੋਣਾ ਸੀ। ਤੇ ਉਹ ਵੇਖੋ ਬੇਵਕਤੀ ਮੌਤ ਤੇ ਉਹਨਾਂ ਦੀ ਮੌਤ ਹੋਈ ਆ। ਤੇ ਮੈਂ ਤੇ ਕੋਈ ਸਿਆਸਤ ਨਹੀਂ ਕਰਨੀ ਚਾਹੁੰਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਤਰਨਤਾਰਨ ਸ਼ਹਿਰ ਵਾਲਿਆਂ ਨੂੰ, ਪਿੰਡਾਂ ਵਾਲਿਆਂ ਨੂੰ ਬੇਨਤੀ ਕਰੂੰਗਾ, ਐਤਕੀ ਤੁਸੀਂ ਵੇਖੋ ਜਾਂ ਤੇ ਆਪਾਂ ਉਹਨਾਂ ਦੀ ਕਰੀਏ ਹੈਲਪ, ਡਾਕਟਰ ਸਾਹਿਬ ਦੇ ਘਰਦਿਆਂ ਦੀ, ਜੇ ਨਹੀਂ ਤੇ ਮੇਰੇ ਬਾਰੇ ਜ਼ਰੂਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਗੁਰੂ ਅਰਜਨ ਦੇਵ ਦੀ ਨਗਰੀ ਤੁਸੀਂ ਬੈਠੇ ਜੇ, ਵੀ ਸਾਡਾ ਹੱਕ ਨਹੀਂ ਬਣਦਾ। 30-40 ਸਾਲ ਤੋਂ ਭਾਜੀ ਹੋ ਗਏ। ਤੁਸੀਂ ਵੇਖੋ, ਵੇਖੋ ਜੀ, ਇੱਕ ਬੱਚਾ ਵੀ ਜਵਾਨ ਹੁੰਦਿਆਂ ਹੁੰਦਿਆਂ 30-40 ਸਾਲ ਤੋਂ ਬਾਅਦ ਉਹ ਬੂਟਾ ਫਲ ਦਿੰਦਾ। ਤੇ ਮੇਰੇ ਭਰਾ ਨੇ ਇਸ ਕੰਮ ਦੇ ਵਿੱਚ ਆਪਣੀ ਜਾਨ ਹੀ ਗਵਾ ਲਈ ਆ। ਤੇ ਮੈਂ ਤੇ ਮੇਰਾ ਪਰਿਵਾਰ ਨੇ ਐਤਕੀ ਤਹੱਈਆ ਕੀਤਾ, ਮੇਰੇ ਯਾਰਾਂ ਦੋਸਤਾਂ ਨੇ, ਵੀ ਐਤਕੀ ਵੋਟ ਜਿਹੜੀ ਆਪਣੇ ਆਪ ਨੂੰ ਪਾਉਣੀ ਤੇ ਜਾਂ ਅਸੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਵਾਈਫ ਨੂੰ ਪਾਉਣੀ ਹੈ।
ਜੇਕਰ ਪਾਰਟੀ ਦੇ ਵੱਲੋਂ ਇੱਕ ਪੈਰਾਸ਼ੂਟ ਸਿਸਟਮ ਜਿਹੜਾ ਹਰ ਵਾਰੀ ਹਰ ਪਾਰਟੀਆਂ ਦੇ ਵਿੱਚ ਵੱਖ-ਵੱਖ ਸਮੇਂ ਤੇ ਅਜਿਹੇ ਸਮੇਂ ਤੇ ਵੇਖਣ ਨੂੰ ਮਿਲਿਆ, ਜੇਕਰ ਪਾਰਟੀ ਤੁਹਾਨੂੰ ਛੱਡ ਕੇ ਜਾਂ ਫਿਰ ਉਹ ਐਮਐਲਏ ਸਾਹਿਬ ਦੇ ਪਰਿਵਾਰ ਨੂੰ ਛੱਡ ਕੇ ਟਿਕਟ ਕਿਸੇ ਹੋਰ ਨੂੰ ਦਿੰਦੀ ਹੈ, ਫਿਰ ਤੁਸੀਂ ਉਹਨਾਂ ਨਾਲ ਤੁਰੋਗੇ ਜਾਂ ਨਹੀਂ?
ਵੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ।
ਜੀ।
ਪੈਰਾਸ਼ੂਟ ਵਾਲੀ ਸਾਡੇ ਇਹ ਤਰਨਤਾਰਨ ਦਾ ਰਿਵਾਜ ਹੈ ਨਹੀਂ।
ਜੀ।
ਕਿਉਂਕਿ ਵੇਖੋ, ਜੇ ਕਿਤੇ ਵੀ ਟੱਟੂ ਕਰਨਾ ਤੇ ਸਹੁਰਿਆਂ ਦਾ ਕਰਨਾ, ਅਸੀਂ ਬਾਹਰੋਂ ਲੈ ਕੇ ਗਏ, ਸਾਡੇ ਇੱਥੇ ਕੈਂਡੀਡੇਟਾਂ ਦੀ ਕਮੀ ਹੈ? ਹਰ ਇੱਕ ਬੰਦਾ ਨੇ ਕੰਮ ਕੀਤੇ ਆ, ਜਿਹੜੇ ਬੰਦੇ ਨੇ ਚੰਗਾ ਕੰਮ ਕੀਤਾ ਦੇ ਦਿਓ, ਉਹਦਾ ਸਰਵੇ ਕਰਾ ਲਓ। ਜੇ ਸਰਦਾਰ, ਮੈਂ ਪਹਿਲਾਂ ਦਾਅਵਾ ਕਰਦਾ ਕਸ਼ਮੀਰ ਸਿੰਘ ਸੋਹਲ ਦੀ ਵਾਈਫ ਦਾ।
ਕਿਆ ਬਾਤ ਜੀ।
ਦੂਸਰਾ ਮੈਂ ਕਹਿੰਦਾ ਵੀ ਜੇ ਉਹਨਾਂ ਨੂੰ ਨਹੀਂ ਦਿੰਦੇ, 1% ਤੁਸੀਂ ਨਹੀਂ ਦਿੰਦੇ, ਤੇ ਪੁਨਰ ਵਿਚਾਰ ਕਰਕੇ ਉਹਦੇ ਸਰਵੇ ਕਰਾਏ ਜਾਣ, ਸਾਨੂੰ ਸੱਦਾ ਜਾਵੇ, ਉਹਨਾਂ ਨੂੰ ਵੀ ਭੈਣ ਭਰਾਵਾਂ ਨੂੰ ਸੱਦਾ ਜਿਹੜੇ ਮੰਗਦੇ ਆ ਟਿਕਟ। ਮੈਂ ਕਿਸੇ ਦਾ ਇਹ ਨਹੀਂ ਕਹਿੰਦਾ ਵੀ ਇਹਨੂੰ ਨਾ ਦਿਓ, ਇਹਨੂੰ ਨਾ ਦਿਓ, ਪਰ ਜੇ ਆਪਾਂ ਕੰਮ ਕਰਨਾ, ਮੈਨੂੰ ਕੰਮ ਕਰਨ ਦਾ ਸ਼ੌਂਕ ਹੈ ਭਾਜੀ। ਤੇ ਮੈਂ ਆਪਣੇ ਭਰਾ ਨਾਲ, ਮੈਨੂੰ 15 ਸਾਲ ਦਾ ਜਦੋਂ ਦਾ ਆਪਣੇ ਭਰਾ ਨਾਲ ਕੰਮ ਕਰਦਾ ਹਾਂ, ਔਰ ਮੈਂ ਸਾਰੇ ਜ਼ਿਲ੍ਹੇ ਨੂੰ, ਪਿੰਡ ਦੇ ਨੂੰ, ਇਹ ਸਾਡਾ ਜ਼ਿਲ੍ਹਾ ਛੋਟਾ ਜ਼ਿਲ੍ਹਾ ਨਹੀਂ ਹੈਗਾ, ਚਾਰ ਪੈਂਦੇ ਇਹਦੇ ਕੰਸਟੀਚੁਐਂਸੀਆਂ, ਮੈਂ ਉੱਥੋਂ ਦੇ ਬੱਚਿਆਂ ਤੱਕ ਜਾਣਦਾ। ਔਰ ਮੈਂ ਰੋਜ਼ਾਨਾ ਹੀ ਦਫ਼ਤਰ ਦੇ ਵਿੱਚ ਮੇਰੀ ਹਾਜ਼ਰੀ ਹੁੰਦੀ ਆ ਤੇ ਰੋਜ਼ ਦਾ 500-700, 1000 ਬੰਦਾ ਇੱਥੇ ਮੈਨੂੰ ਮਿਲ ਕੇ ਜਾਂਦਾ, ਰਾਜ਼ੀਨਾਮੇ ਕਰਾ ਕੇ ਜਾਂਦਾ। ਕਤਲਾਂ ਦੇ ਰਾਜ਼ੀਨਾਮੇ ਭਾਜੀ ਕਰਾਤੇ ਅਸੀਂ।
ਲੋਕਾਂ ਦੇ ਨਿੱਕੇ ਮੋਟੇ ਝਗੜੇ ਆ ਜਾਂ ਕਿਸੇ ਦਾ ਬਿਜਲੀ ਦਾ, ਕੋਈ ਥਾਣਿਆਂ ਦਾ, ਨਿੱਕੇ ਮੋਟੇ, ਕੋਈ ਜ਼ਿਆਦਾ ਨਹੀਂ। ਕੋਈ ਵਿਚਾਰੇ ਲੋਕ ਕਹਿੰਦੇ ਸਾਨੂੰ ਮਿਲੋ, ਸਾਨੂੰ ਪਿਆਰ ਕਰੋ, ਸਾਡੇ ਨਾਲ ਚਾਹ ਦਾ ਕੱਪ ਸਾਂਝਾ ਕਰੋ। ਇਹ ਜਿਹੜੇ ਲੀਡਰ ਬਣ ਜਾਂਦੇ, ਕਹਿੰਦੇ ਸਾਡੇ ਘਰ ਹੀ ਨਾ ਆਓ। ਤੇ ਮੇਰਾ ਘਰ ਤੁਸੀਂ ਆਏ ਜੇ, ਕੋਈ ਜਿੰਦਰਾ ਲੱਗਾ? ਤੁਹਾਨੂੰ ਕਿਸੇ ਨੇ ਰੋਕਿਆ? ਤੁਸੀਂ ਇੱਕ ਗੱਲ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤਰਨਤਾਰਨ ਸਾਡੇ ਕੰਸਟੀਚੁਐਂਸੀ ਨੂੰ, ਜੇ ਸਾਡੇ ਤੋਂ ਕੋਈ ਚੰਗਾ ਤਾਂ ਉਹਦੀ ਤੁਸੀਂ ਆਪਸ਼ਨ ਦਿਓ ਯਾਰ, ਪਾਰਟੀ ਨੂੰ ਜਾ ਕੇ ਬੇਨਤੀ ਕਰੋ। ਮੈਂ ਵੀ ਆਪਣੀ ਬੇਨਤੀ ਲੈ ਕੇ ਜਾਣੀ ਆ, ਮੈਂ ਆਪਣੀ ਪਾਰਟੀ ਕੋਲ ਬੇਨਤੀ ਲੈ ਕੇ ਜਾਣੀ ਆ, ਭਗਵੰਤ ਮਾਨ ਜੀ ਕੋਲ ਲੈ ਕੇ ਜਾਣੀ, ਕੇਜਰੀਵਾਲ, ਜਿੱਥੇ ਜਾਣਾ ਪਿਆ ਜਾਵਾਂਗੇ। ਅਸੀਂ ਇੱਕ ਵਾਰੀ ਆਪਣੀ ਕਹਿਣਾ ਵੇ ਵੀ ਆਹ ਸਾਡੀ ਪਾਲਿਸੀ ਆ ਤੇ ਆਹ ਅਸੀਂ ਤੁਹਾਡੇ ਨਾਲ ਪਾਰਟੀ ਨਾਲ ਹੈਗੇ ਹਾਂ, ਜਾਂ ਤੇ ਮੈਂ ਪਾਰਟੀ ਤੋਂ ਬਾਹਰ ਗਿਆ ਵਾਂ। ਵੇਖੋ, ਮੈਂ ਐਮਪੀ ਦੀਆਂ ਵੋਟਾਂ ਨਹੀਂ ਪਾਈਆਂ? ਐਮਪੀ ਦੀਆਂ ਵੀ ਫੁੱਲ ਪਾਈਆਂ ਵੋਟਾਂ। ਮੇਰੇ ਪਿੰਡ ਜਿੱਤੇ ਨੇ, ਭੁੱਲਰ ਸਾਹਿਬ ਗਵਾਹ ਨੇ, ਤੁਸੀਂ ਵੀ ਆਉਂਦੇ ਰਹੇ ਜੇ, ਇੱਥੇ ਆ ਕੇ ਕਰਦੇ ਰਹੇ ਜੇ। ਤੇ ਐਮਐਲਏ ਸਾਹਿਬ ਨੂੰ ਆਪਾਂ ਜਿਤਾ ਕੇ ਭੇਜਿਆ, ਮੈਂ ਪਾਰਟੀ ਤੋਂ ਬਾਹਰ ਕਿੱਥੇ ਆ? ਤੇ ਮੇਰਾ ਹੱਕ ਨਹੀਂ ਬਣਦਾ? ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਵਾਂ ਵੀ ਉਹਨਾਂ ਨੂੰ ਘਰਦਿਆਂ ਨੂੰ ਬਿਲਕੁਲ ਜੀ, ਕੋਈ ਗੁੱਸਾ ਗਿਲਾ ਨਹੀਂ।
ਉਹਨਾਂ ਦੇ ਪਰਿਵਾਰ ਦੀ।
ਪਾਰਟੀਆਂ ਜਿਤਾ ਕੇ ਹੀ ਨਹੀਂ, ਟੌਪ ਸਾਰੇ ਜਿੱਦੀ ਵੀ ਅੱਜ ਤੱਕ ਜਿਮਨੀ ਚੋਣਾਂ ਆਈ, ਉਸ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਭੇਜਾਂਗੇ ਉਹਨਾਂ ਦੀ ਵਾਈਫ ਨੂੰ। ਇਹ ਮੈਂ ਤੁਹਾਨੂੰ ਮਾਦਰੀ ਨਾਲ ਵਿਸ਼ਵਾਸ ਕਰਾ ਕੇ, ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ, ਸਭ ਤੋਂ ਵੱਧ ਲੀਡ ਨਾਲ ਜਿਮਨੀ ਚੋਣ ਜਿਤਾ ਕੇ ਭੇਜਾਂਗੇ ਭੈਣ ਜੀ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
Thank you, ਸਤਿ ਸ਼੍ਰੀ ਅਕਾਲ ਜੀ, ਆਏ ਜੀ।
ਸੋ ਇਹ ਸਨ ਝਬਾਲ ਤੋਂ ਮੋਨੂ ਚੀਮਾ ਜੀ, ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ ਵਿੱਚ ਅਤੇ ਹਲਕਾ ਤਰਨਤਾਰਨ ਦਾ ਪਿਛਲੇ ਲੰਮੇ ਸਮੇਂ ਤੋਂ ਜੇਕਰ ਕੋਈ ਐਮਐਲਏ ਬਣਦਾ, ਕੋਈ ਵੀ ਹੁਣ ਤੱਕ ਬਣਿਆ, ਤਾਂ ਇੱਥੋਂ ਦਾ ਵੋਟ ਬੈਂਕ ਜਿਹੜਾ ਕਿ ਉਹਨਾਂ ਦੇ ਨਾਲ ਜਿਹੜੇ ਪੰਚ, ਸਰਪੰਚ, ਮੈਂਬਰ ਅਤੇ ਹੋਰ ਵੋਟ ਬੈਂਕ ਜਿਹੜਾ, ਇਹ ਬਹੁਤ ਹੀ ਮਹੱਤਤਾ ਜਿਹੜੀ ਹੈ ਇਸ ਵੋਟ ਬੈਂਕ ਦੀ ਰਹੀ ਹੈ ਚੋਣਾਂ ਦੇ ਵਿੱਚ, ਹਲਕਾ ਤਰਨਤਾਰਨ ਦੇ ਵਿੱਚ। ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ ਇਹ ਆਵਾਮ ਕਿਸ ਪਾਸੇ ਝੁਕਦੀ ਹੈ ਅਤੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਹੁਣ ਕਿਸ ਕੈਂਡੀਡੇਟ ਨੂੰ ਟਿਕਟ ਦਿੰਦੀ ਹੈ ਅਤੇ ਕੌਣ ਇੱਥੋਂ ਐਮਐਲਏ ਬਣਦਾ ਹੈ, ਕਿਉਂਕਿ 1.5 ਸਾਲ ਬਾਅਦ ਜਿਹੜੀਆਂ ਚੋਣਾਂ ਫੇਰ ਦੁਬਾਰਾ ਆਉਣੀਆਂ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼ ਟੀਵੀ, ਤਰਨਤਾਰਨ।